ਛੋਟੀ ਜੀ ਬਿਮਾਰੀ ਹੁੰਦੀ ਹੈ ਜਿਸ ਨੂੰ ਅੱਜ ਕੱਲ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਹਵਾ ਦੇ ਕੇ ਜ਼ਿਆਦਾ ਪੈਸੇ ਲਏ ਜਾਂਦੇ ਆ, ਉਹ ਹੈ ਨਮਰਦੀ। ਜੀ ਹਾਂ, ਇਹਨਾਂ ਦਾ ਮੰਨਣਾ ਹੈ ਕਿ ਉਹ ਸਿਰਫ ਐਵੇਂ ਹੀ ਹੈ ਜਿਵੇਂ ਬੁਖਾਰ ਹੈ, ਖੰਘ ਹੈ ਤੇ ਜ਼ੁਕਾਮ ਹੈ।
ਵੇਖੋ ਜੀ, ਮੈਨੂੰ ਤਾਂ ਲਗਭਗ ਅਠਾਈ ਕੁ ਸਾਲ ਆਪ ਹੋ ਗਿਆ ਤੇ ਪਰ ਸਾਡੇ ਜਿਹੜੇ ਪਰਿਵਾਰ ਨੂੰ ਇਹ ਚੌਥੀ ਪੀੜ੍ਹੀ ਦੇ ਵਿੱਚ ਹੈ ਜੀ ਅਸੀਂ।
ਅੱਛਾ ਜੀ।
ਤੇ ਲਗਭਗ ਜੇ ਕਹੀਏ ਤਾਂ ਇੱਕ ਪੀੜ੍ਹੀ ਤੀਹ ਤੀਹ ਤੋਂ ਚਾਲੀ ਸਾਲ ਲਾਉਂਦੀ ਹੈ ਤੇ ਉਸ ਹਿਸਾਬ ਨਾਲ ਡੇਢ ਸੌ ਸਾਲ ਤੇ ਲਗਭਗ ਹੋ ਚੱਲਾ।
ਜੀ ਜੀ।
ਪਹਿਲੀ ਗੱਲ ਤਾਂ ਇੰਨੀ ਕਮਜ਼ੋਰੀ ਜਿੰਨਾ ਲੋਕੀ ਇਹ ਡਰਾਈ ਜਾਂਦੇ, ਸਿਰਫ ਸੋਸ਼ਲ ਮੀਡੀਆ 'ਤੇ ਡਰਾਈ ਜਾਂਦੇ, ਇਦਾਂ ਦਾ ਕੁਝ ਨਹੀਂ ਹੁੰਦਾ।
ਜੀ ਜੀ।
ਕੋਈ ਸੱਟ ਨਹੀਂ ਲੱਗੀ, ਬੰਦਾ ਕੋਈ ਕਮਜ਼ੋਰ ਨਹੀਂ, ਇਹ ਸਿਰਫ ਮਾਨਸਿਕਤੀ ਸਾਰੀ ਗੱਲ ਆ। ਦਿਮਾਗ ਦੇ ਉੱਪਰ ਪ੍ਰੈਸ਼ਰ ਲੋਕ ਜ਼ਿਆਦਾ ਲੈ ਜਾਂਦੇ ਆ, ਉਹਦੇ ਕਰਕੇ ਕਮਜ਼ੋਰੀ ਹੁੰਦੀ ਆ।
ਜੀ
ਸਸਤੀ ਦਵਾਈ ਦੇ ਨਾਲ ਵੀ ਜਿਹੜਾ ਦਿਹਾੜੀਦਾਰ ਬੰਦਾ ਜਾਂ ਕੋਈ ਗਰੀਬ ਸਾਡਾ ਭੈਣ ਭਰਾ ਵਾ, ਦਵਾਈ ਖਾ ਕੇ ਆਪਣੇ ਆਪ ਨੂੰ ਰਾਜੀ ਕਰ ਸਕਦਾ। ਕੋਈ ਇਹੋ ਜਿਹੀ ਕੋਈ ਗਰੰਟੀ ਵਾਲੀ ਦਵਾਈਆਂ ਹੁੰਦੀਆਂ, ਉਹਦੇ ਨਾਲ ਵੀ ਪਰਮਾਤਮਾ ਦੀ ਗਰੰਟੀ ਆ ਕਿ ਠੀਕ ਹੋ ਜਾਂਦੇ ਨੇ ਲੋਕ। ਕੋਈ ਬਹੁਤ ਪੱਚੀ ਹਜ਼ਾਰ, ਪੰਜਾਹ ਹਜ਼ਾਰ ਜਾਂ ਲੱਖ ਰੁਪਈਆ ਲਾਉਣ ਦੀ ਲੋੜ ਨਹੀਂ। ਪਰ ਸੋਸ਼ਲ ਮੀਡੀਆ ਤੇ ਵੇਖੋ, ਸੋਨਾ ਭਸਮ ਪਾ ਦਿਓ ਭਾਜੀ, ਸੋਨਾ ਭਸਮ। ਪਹਿਲਾਂ ਤਾਂ ਇਹ ਆ ਕਿ ਵੈਦ ਕਹੀ ਜਾਂਦੇ ਕਿ ਸੋਸ਼ਲ ਮੀਡੀਆ ਤੁਹਾਨੂੰ ਪੈਸੇ ਪਾ ਦਿਓ, ਅਸੀਂ ਦਵਾਈ ਭੇਜ ਦਿੰਦੇ ਹਾਂ ਤੁਹਾਨੂੰ, ਡਾਕਰੀ ਭੇਜ।
ਜੀ
ਤੁਸੀਂ ਉਹਦੀ ਨਬਜ ਨਹੀਂ ਦੇਖੀ, ਉਹਦੀ ਤਸੀਰ ਨਹੀਂ ਵੇਖੀ।
ਜੀ
ਵਾਤ, ਪਿੱਤ, ਕਫ ਤਿੰਨ ਦੋਸ਼ ਆ ਸਰੀਰ ਦੇ ਵਿੱਚ, ਆਯੁਰਵੇਦ ਜਿਹਦੇ ਉੱਪਰ ਚੱਲਦਾ। ਜਦੋਂ ਉਹ ਨਹੀਂ ਤੁਹਾਨੂੰ ਪਤਾ ਕਿ ਉਹਨੂੰ ਕਿਹੜਾ ਦੋਸ਼ ਉਹਦੇ ਅੰਦਰ, ਗਰਮੀ ਕਾਰਨ ਇਹ ਪ੍ਰੋਬਲਮ ਆ ਗਈ, ਵਾਈ ਕਰਕੇ ਆ ਗਈ ਆ, ਜਾਂ ਰੇਸ਼ਾ ਜ਼ਿਆਦਾ ਬਣਦਾ ਉਹਦੇ ਲੀਵਰ ਦੇ ਵਿੱਚ ਜਿਹਦੇ ਕਰਕੇ ਪ੍ਰੋਬਲਮ ਆ ਰਹੀ ਆ। ਮਰੀਜ਼ ਨੂੰ ਗੁੰਮਰਾਹ ਜ਼ਿਆਦਾ ਕਰਦੇ ਪਏ। ਸੋਸ਼ਲ ਮੀਡੀਆ ਤੇ ਇੰਨਾ ਗੰਦ ਵਾ, ਇੰਨੇ ਲੋਕ ਵੈਦ ਮੇਰੇ ਭੈਣ ਭਰਾ ਹੀ ਨੇ ਸਾਰੇ, ਪਰ ਇਸ ਤਰ੍ਹਾਂ ਗੁੰਮਰਾਹ ਨਹੀਂ ਕਰਨਾ ਚਾਹੀਦਾ ਜਿਸ ਤਰ੍ਹਾਂ ਲੋਕਾਂ ਨੂੰ ਕਰਕੇ ਤੇ ਠੱਗੀਆਂ ਮਾਰ ਰਹੇ ਨੇ। ਬਾਅਦ 'ਚ ਉਹਦੀ ਫੋਨ ਵੀ ਨਹੀਂ ਚੁੱਕਦੇ ਜੀ। ਹੁਣ ਵੇਖੋ ਜੀ, ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਚਾਰ ਪੀੜ੍ਹੀਆਂ ਤੋਂ ਤਰਨਤਾਰਨ ਸਾਹਿਬ ਸੇਵਾ ਕਰ ਰਹੇ ਹਾਂ, ਤਰਨਤਾਰਨ ਸਾਹਿਬ ਦੇ ਵਿੱਚ ਹੀ ਰਹਿ ਰਹੇ ਹਾਂ।
ਜੀ ਜੀ
ਉਹਦੇ ਕਾਰਨ ਇਹ ਕਿ ਕੋਈ ਸਾਨੂੰ ਕੋਈ ਦਿਨੇ ਰਾਤ ਕਿਸੇ ਭੈਣ ਭਰਾ ਨੂੰ ਲੋੜ ਪੈਂਦੀ, ਅਸੀਂ ਉਹਦੀ ਚਰਨਾਂ ਦੇ ਵਿੱਚ ਹਾਜ਼ਰ ਹੋ ਜਾਂਦੇ ਹਾਂ। ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਕਹਾਵਤ ਵੀ ਇੱਕ ਹੈਗੀ ਕਿ ਸਵਾਹ ਦੀ ਜੇ ਰਾਮ ਆਉਣਾ, ਸਵਾਹ ਦੀ ਪੁੜੀ ਨਾ ਆ ਜਾਣਾ, ਨਹੀਂ ਆਉਣਾ ਤੇ ਭਾਵੇਂ ਲੱਖਾਂ ਰੁਪਈਏ ਲਾ ਲਓ ਤਾਂ ਵੀ ਨਹੀਂ ਆਉਣਾ। ਜਦੋਂ ਸੋਸ਼ਲ ਮੀਡੀਆ ਖੋਲੀ ਦਾ, ਉਹਦੇ 'ਚ ਇੱਕੋ ਹੀ ਗੱਲ ਆ, ਇਹ ਕਰ ਦਾਂਗੇ, ਉਹ ਕਰ ਦਾਂਗੇ, ਇੱਦਾਂ ਹੋ ਜੂ, ਉੱਦਾਂ ਹੋ ਜੂ। ਭਾਜੀ, ਇੱਦਾਂ ਕੁਝ ਨਹੀਂ ਹੋ ਸਕਦਾ। ਜੋ ਗੁਰੂ ਸਾਹਿਬ ਨੇ, ਪਰਮਾਤਮਾ ਨੇ ਤੁਹਾਡੇ ਸਰੀਰ ਦੀ ਬਣਤਰ ਬਣਾਈ, ਉਹ ਉੱਦਾਂ ਦੀ ਰਹਿਣੀ ਆ, ਇੱਦਾਂ ਦਾ ਕੁਝ ਨਹੀਂ ਹੋ ਸਕਦਾ। ਬਸ ਇੱਕ ਠੱਗੀ ਮਾਰਨੀ ਆ, ਬਕਵਾਸ ਜ਼ਿਆਦਾ ਕਰਨੀ ਆ। ਜਿੰਨੀ ਬਕਵਾਸ ਵੱਧ ਕਰਾਂਗੇ, ਓਨੇ ਪੈਸੇ ਵੱਧ ਆ। ਔਰਤਾਂ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ ਜੀ, ਮੇਨ ਰੂਪ ਦੇ ਵਿੱਚ ਤਾਂ ਇਹਨਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੁੰਦੀ ਆ।
ਜੀ
ਲਕੋਰੀਏ ਦੀ ਬਿਮਾਰੀ ਜਿਹਨੂੰ ਹੁੰਦੀ, ਉਹਦੇ 'ਚ ਨਿਸ਼ਾਨੀ ਹੁੰਦੀ ਸਰੀਰ 'ਚ ਚਿੜਚਿੜਾਪਨ ਰਹਿਣਾ, ਸੁਭਾਅ ਗੁਸੈਲ ਹੋ ਜਾਣਾ, ਲੱਤਾਂ ਪੈਰ ਫੁੱਲਣੇ, ਸਾਹ ਚੜ੍ਹਨਾ ਤੇ ਕਮਰ 'ਚ ਦਰਦ ਰਹਿਣਾ।
ਜੀ ਜੀ।
ਇਸ ਕਰਕੇ ਜਿਹੜਾ ਤੰਦਰੁਸਤੀ ਵਾਲਾ ਭੋਜਨ ਕਰੋ, ਦੁੱਧ, ਦਹੀਂ, ਮੱਖਣ, ਪਨੀਰ, ਇੱਦਾਂ ਦੀਆਂ ਚੀਜ਼ਾਂ ਖਾਓ ਜਿਹਦੇ ਨਾਲ ਜਾਨ ਆਵੇ। ਹੁਣ ਵੇਖੋ, ਆਪਣੀਆਂ ਬੱਚੀਆਂ ਪੰਜ ਪੰਜ ਫੁੱਟ ਦੀਆਂ ਮਸਾਂ ਹੋਣ ਤੇ ਮੇਰੇ ਕੋਲ ਇਹੋ ਜਿਹੀ ਬੱਚੀਆਂ ਬਹੁਤ ਹੁੰਦੀਆਂ ਨੇ ਜਿਨ੍ਹਾਂ ਦੇ ਸੋਲਾਂ ਸਾਲ, ਸਤਾਰਾਂ ਸਾਲਾਂ 'ਚ ਸਾਰੇ ਵਾਲ ਚਿੱਟੇ ਹੋ ਗਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ Nazar ਨਿਊਜ਼, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਅਸੀਂ ਇਸ ਵੇਲੇ ਮੌਜੂਦ ਹਾਂ ਸ਼੍ਰੀ ਤਰਨਤਾਰਨ ਸਾਹਿਬ ਵਿਖੇ। ਦੋਸਤੋ, ਸੋਸ਼ਲ ਮੀਡੀਆ ਤੇ ਕਿਵੇਂ ਲੋਕ ਨਕਲੀ ਵੈਦ ਵੀ ਬਣ ਕੇ ਜਿਹੜਾ ਹੈ ਉਹ ਲੋਕਾਂ ਤੋਂ ਕਿਵੇਂ ਦਵਾਈਆਂ ਵੇਚ ਕੇ ਜਿਹੜੀ ਹੈ ਠੱਗੀ ਮਾਰਦੇ ਨੇ, ਆਓ ਇਹਨਾਂ ਵੈਦ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਕੋਲੋਂ ਜਾਣਦੇ ਹਾਂ, ਕਿਉਂਕਿ ਜੋ ਕਿ ਪਿਛਲੇ ਤਿੰਨ ਪੀੜ੍ਹੀਆਂ ਤੋਂ ਲੋਕਾਂ ਦੀ ਸੇਵਾ ਕਰ ਰਹੇ ਨੇ ਤੇ ਉਹਨਾਂ ਦੇ ਕੋਲ ਪੁਰਾਣੇ ਖਰਲ ਵੀ ਨੇ, ਪੁਰਾਣੇ ਉਹਨਾਂ ਦੇ ਕੋਲ ਉਹ ਖਰਲ ਘੱਟ ਤੋਂ ਘੱਟ ਸੌ ਸਾਲ, ਡੇਢ ਸੌ ਸਾਲ ਪੁਰਾਣੇ ਗ੍ਰੰਥ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋਗੇ। ਤਾਂ ਜਿਹੜੀ ਛੋਟੀ ਜੀ ਬਿਮਾਰੀ ਹੁੰਦੀ ਹੈ, ਜਿਸ ਨੂੰ ਅੱਜ ਕੱਲ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਹਵਾ ਦੇ ਕੇ ਜ਼ਿਆਦਾ ਪੈਸੇ ਲਏ ਜਾਂਦੇ ਆ, ਉਹ ਹੈ ਨਮਰਦੀ। ਜੀ ਹਾਂ, ਇਹਨਾਂ ਦਾ ਮੰਨਣਾ ਹੈ ਕਿ ਉਹ ਸਿਰਫ ਐਵੇਂ ਹੀ ਹੈ ਜਿਵੇਂ ਬੁਖਾਰ ਹੈ, ਖੰਘ ਹੈ ਤੇ ਜ਼ੁਕਾਮ ਹੈ। ਆਓ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਇਸ ਤੇ ਉਹਨਾਂ ਦੇ ਪਰਸਨਲੀ ਵਿਚਾਰ ਕੀ ਨੇ। ਤਾਂ ਸਾਡੀਆਂ ਭੈਣਾਂ ਨੇ, ਜਿਹੜੀਆਂ ਔਰਤਾਂ ਨੇ, ਉਸ ਤੇ ਵੀ ਅਸੀਂ ਉਹਨਾਂ ਦੇ ਨਾਲ ਰਿਲੇਟਡ ਬਿਮਾਰੀਆਂ ਤੇ ਵੀ ਜਿਹੜੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਇਸ ਵੇਲੇ ਤਰਨਤਾਰਨ ਵਿਖੇ ਮੌਜੂਦ ਹਾਂ। ਆਓ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਬਣੇ ਨੇ। ਹਾਂਜੀ ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਹਾਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ।
ਸਰ, ਆਪਣੇ ਬਾਰੇ ਮੈਂ ਚਾਹਾਂਗਾ ਸਭ ਤੋਂ ਪਹਿਲਾਂ ਦੱਸੋ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਲੋਕਾਂ ਦੀ ਸੇਵਾ ਕਰਦਿਆਂ ਨੂੰ ਜੀ?
ਵੇਖੋ ਜੀ, ਮੈਨੂੰ ਤਾਂ ਲਗਭਗ ਅਠਾਈ ਕੁ ਸਾਲ ਆਪ ਹੋ ਗਿਆ ਤੇ ਪਰ ਸਾਡੇ ਜਿਹੜੇ ਪਰਿਵਾਰ ਨੂੰ ਇਹ ਚੌਥੀ ਪੀੜ੍ਹੀ ਦੇ ਵਿੱਚ ਹੈ ਜੀ ਅਸੀਂ।
ਅੱਛਾ ਜੀ।
ਤੇ ਲਗਭਗ ਜੇ ਕਹੀਏ ਤੇ ਇੱਕ ਪੀੜ੍ਹੀ ਤੀਹ ਤੀਹ ਤੋਂ ਚਾਲੀ ਸਾਲ ਲਾਉਂਦੀ ਹੈ ਤੇ ਉਸ ਹਿਸਾਬ ਨਾਲ ਡੇਢ ਸੌ ਸਾਲ ਤੇ ਲਗਭਗ ਹੋ ਚੱਲਾ।
ਜੀ ਜੀ ਅ, ਜੀ ਮੈਂ ਚਾਹਾਂਗਾ, ਜ਼ਰੂਰ ਪੁੱਛਣਾ ਚਾਹਾਂਗਾ, ਜਿਵੇਂ ਕਿ ਹੁਣ ਗਰੀਬ ਤਬਕਾ ਹੈ ਤਾਂ ਉਸ ਨੂੰ ਅ, ਦੇਸੀ ਦਵਾਈ ਦੇ ਨਾਂ ਤੇ ਉਹ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਕੇ ਜਾਂ ਡਾਕਟਰਾਂ ਦੇ ਵੱਲੋਂ ਅ, ਕਿਹਾ ਜਾਂਦਾ ਕਿ ਤੇਰਾ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਰੁਪਇਆ ਲੱਗਣਾ, ਤੈਨੂੰ ਤਾਂ ਕਮਜ਼ੋਰੀ ਬਹੁਤ ਆ ਗਈ ਹੈ। ਤਾਂ ਕਿਵੇਂ ਵੇਖਦੇ ਹੋ ਕਿ ਗਰੀਬ ਤਬਕਾ ਜਿਹਦੀ ਸੱਤ ਸੌ ਰੁਪਇਆ ਦਿਹਾੜੀ ਹੈ, ਕੋਈ ਹਜ਼ਾਰ ਰੁਪਇਆ ਦਿਹਾੜੀ ਕਰਨ ਵਾਲਾ, ਕੰਮ ਕਰਨ ਵਾਲਾ ਮਜ਼ਦੂਰ, ਉਹ ਇੰਨੀ ਮਹਿੰਗੀ ਦਵਾਈ ਕਿਵੇਂ ਲੈ ਸਕਦਾ? ਤੁਸੀਂ ਲੰਮਾ ਸਮਾਂ ਸੇਵਾ ਵੀ ਕੀਤੀ, ਮੈਂ ਚਾਹਾਂਗਾ ਇਸ ਤੇ ਵਿਸਤਾਰ ਨਾਲ ਜ਼ਰੂਰ ਦੱਸਿਓ ਜੀ।
ਗੱਲ ਇਹ ਆ ਜੀ ਪੱਤਰਕਾਰ ਜੀ, ਪਹਿਲੀ ਗੱਲ ਤਾਂ ਇੰਨੀ ਕਮਜ਼ੋਰੀ ਜਿੰਨਾ ਲੋਕੀ ਇਹ ਡਰਾਈ ਜਾਂਦੇ, ਸਿਰਫ ਸੋਸ਼ਲ ਮੀਡੀਆ ਤੇ ਡਰਾਈ ਜਾਂਦੇ, ਇਦਾਂ ਦਾ ਕੁਝ ਨਹੀਂ ਹੁੰਦਾ।
ਜੀ ਜੀ।
ਕੋਈ ਸੱਟ ਨਹੀਂ ਲੱਗੀ, ਬੰਦਾ ਕੋਈ ਕਮਜ਼ੋਰ ਨਹੀਂ, ਇਹ ਸਿਰਫ ਮਾਨਸਿਕ ਦੀ ਸਾਰੀ ਗੱਲ ਆ। ਦਿਮਾਗ ਦੇ ਉੱਪਰ ਪ੍ਰੈਸ਼ਰ ਲੋਕ ਜ਼ਿਆਦਾ ਲੈ ਜਾਂਦੇ ਆ, ਉਹਦੇ ਕਰਕੇ ਕਮਜ਼ੋਰੀ ਹੁੰਦੀ ਆ।
ਜੀ ਜੀ।
ਤੇ ਇਹ ਦਵਾਈਆਂ ਤੇ ਬਹੁਤ ਇੰਨੀਆਂ ਮਹਿੰਗੀਆਂ ਵੀ ਹੁੰਦੀਆਂ ਨੇ, ਪਰ ਸਸਤੀਆਂ ਵੀ ਬਹੁਤ ਹੁੰਦੀਆਂ ਨੇ।
ਜੀ, ਜੀ।
ਸਸਤੀ ਦਵਾਈ ਦੇ ਨਾਲ ਵੀ ਜਿਹੜਾ ਦਿਹਾੜੀਦਾਰ ਬੰਦਾ ਜਾਂ ਕੋਈ ਗਰੀਬ ਸਾਡਾ ਭੈਣ ਭਰਾ ਵਾ, ਦਵਾਈ ਖਾ ਕੇ ਆਪਣੇ ਆਪ ਨੂੰ ਰਾਜੀ ਕਰ ਸਕਦਾ। ਕੋਈ ਇਹੋ ਜਿਹੀ ਕੋਈ ਗਰੰਟੀ ਵਾਲੀ ਦਵਾਈਆਂ ਹੁੰਦੀਆਂ, ਉਹਦੇ ਨਾਲ ਵੀ ਪਰਮਾਤਮਾ ਦੀ ਗਰੰਟੀ ਆ ਕਿ ਠੀਕ ਹੋ ਜਾਂਦੇ ਨੇ ਲੋਕ। ਸਿਰਫ ਵਿਸ਼ਵਾਸ ਗੁਰੂ ਸਾਹਿਬ ਤੇ ਰੱਖੋ ਤੇ ਠੀਕ ਹੋ ਜਾਂਦੇ। ਕੋਈ ਬਹੁਤ ਪੱਚੀ ਹਜ਼ਾਰ, ਪੰਜਾਹ ਹਜ਼ਾਰ ਜਾਂ ਲੱਖ ਰੁਪਈਆ ਲਾਉਣ ਦੀ ਲੋੜ ਨਹੀਂ। ਪਰ ਸੋਸ਼ਲ ਮੀਡੀਆ ਤੇ ਵੇਖੋ, ਸੋਨਾ ਭਸਮ ਪਾ ਦਿਓ ਭਾਜੀ, ਸੋਨਾ ਭਸਮ। ਪਹਿਲਾਂ ਤੇ ਇਹ ਆ ਕਿ ਵੈਦ ਕਹੀ ਜਾਂਦੇ ਕਿ ਸੋਸ਼ਲ ਮੀਡੀਆ ਤੁਹਾਨੂੰ ਪੈਸੇ ਪਾ ਦਿਓ, ਅਸੀਂ ਦਵਾਈ ਭੇਜ ਦਿੰਦੇ ਆ ਤੁਹਾਨੂੰ, ਡਾਕਰੀ ਭੇਜ। ਤੁਸੀਂ ਉਹਦੀ ਨਬਜ ਨਹੀਂ ਦੇਖੀ, ਉਹਦੀ ਤਸੀਰ ਨਹੀਂ ਵੇਖੀ। ਵਾਤ, ਪਿੱਤ, ਕਫ, ਤਿੰਨ ਦੋਸ਼ ਆ ਸਰੀਰ ਦੇ ਵਿੱਚ, ਆਯੁਰਵੇਦ ਜਿਹਦੇ ਉੱਪਰ ਚੱਲਦਾ। ਜਦੋਂ ਉਹ ਨਹੀਂ ਤੁਹਾਨੂੰ ਪਤਾ ਕਿ ਉਹਨੂੰ ਕਿਹੜਾ ਦੋਸ਼ ਉਹਦੇ ਅੰਦਰ ਗਰਮੀ ਕਾਰਨ ਇਹ ਪ੍ਰੋਬਲਮ ਆ ਗਈ, ਵਾਈ ਕਰਕੇ ਆ ਗਈ ਆ, ਜਾਂ ਰੇਸ਼ਾ ਜ਼ਿਆਦਾ ਬਣਦਾ ਉਹਦੇ ਲੀਵਰ ਦੇ ਵਿੱਚ ਜਿਹਦੇ ਕਰਕੇ ਪ੍ਰੋਬਲਮ ਆ ਰਹੀ ਆ।
ਜੀ ਜੀ ਜੀ।
ਤੇ ਉਹਦੇ ਕਰਕੇ ਪ੍ਰੋਬਲਮ ਆਉਂਦੀ ਆ।
ਜੀ ਜੀ ਜੀ।
ਤੇ ਤਦ ਕਰਕੇ ਕਈ ਵਾਰਾਂ ਕੀ ਹੁੰਦਾ ਕਿ ਮਰੀਜ਼ ਨੂੰ ਗੁੰਮਰਾਹ ਜ਼ਿਆਦਾ ਕਰਦੇ ਪਏ। ਸੋਸ਼ਲ ਮੀਡੀਆ ਤੇ ਇੰਨਾ ਗੰਦ ਵਾ, ਇੰਨੇ ਲੋਕ ਵੈਦ ਮੇਰੇ ਭੈਣ ਭਰਾ ਹੀ ਨੇ ਸਾਰੇ, ਪਰ ਇਸ ਤਰ੍ਹਾਂ ਗੁੰਮਰਾਹ ਨਹੀਂ ਕਰਨਾ ਚਾਹੀਦਾ ਜਿਸ ਤਰ੍ਹਾਂ ਲੋਕਾਂ ਨੂੰ ਕਰਕੇ ਤੇ ਠੱਗੀਆਂ ਮਾਰ ਰਹੇ ਨੇ। ਬਾਅਦ ਚ ਉਹਦੀ ਫੋਨ ਵੀ ਨਹੀਂ ਚੁੱਕਦੇ ਜੀ।
ਅੱਛਾ ਜੀ।
ਕੋਈ ਵਾਲੀ ਵਾਰਸ ਹੈ ਨਹੀਂ, ਕੋਈ ਪਤਾ ਹੀ ਨਹੀਂ ਕੋਈ ਕਿੱਥੋਂ ਦਾ ਬੰਦਾ, ਕਿੱਥੋਂ ਦਾ ਐਡਰੈਸ ਦਿੱਤਾ, ਕੀ ਆ। ਹੁਣ ਵੇਖੋ ਜੀ, ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਚਾਰ ਪੀੜ੍ਹੀਆਂ ਤੋਂ ਤਰਨਤਾਰਨ ਸਾਹਿਬ ਸੇਵਾ ਕਰ ਰਹੇ ਹਾਂ।
ਤਰਨਤਾਰਨ ਸਾਹਿਬ ਦੇ ਵਿੱਚ ਹੀ ਰਹਿ ਰਹੇ ਹਾਂ। ਉਹਦੇ ਕਾਰਨ ਇਹ ਕਿ ਕੋਈ ਸਾਨੂੰ ਕੋਈ ਦਿਨੇ ਰਾਤ ਕਿਸੇ ਭੈਣ ਭਰਾ ਨੂੰ ਲੋੜ ਪੈਂਦੀ, ਅਸੀਂ ਉਹਦੀ ਚਰਨਾਂ ਦੇ ਵਿੱਚ ਹਾਜ਼ਰ ਹੋ ਜਾਂਦੇ ਹਾਂ।
ਜੀ ਜੀ ਜੀ
ਉਹਦੀ ਸੇਵਾ ਜਿੰਨੀ ਕੁ ਜੋਗੇ ਹੈਗੇ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਨੀ ਕੁ ਉਹਦੀ ਸੇਵਾ ਕਰਦੇ ਹਾਂ।
ਜੀ ਜੀ
ਤੇ ਕੋਈ ਇਹੋ ਜਿਹੀ ਕੋਈ ਵੱਡੀ ਗੱਲ ਨਹੀਂ ਕਿ ਬਹੁਤ ਪੈਸਿਆਂ ਨਾਲ ਤੁਸੀਂ ਠੀਕ ਹੋ ਸਕਦੇ। ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਕਹਾਵਤ ਵੀ ਇੱਕ ਹੈਗੀ ਕਿ ਸਵਾਹ ਦੀ ਚ ਰਾਮ ਆਉਣਾ, ਸਵਾਹ ਦੀ ਪੁੜੀ ਨਾ ਆ ਜਾਣਾ, ਨਹੀਂ ਆਉਣਾ ਤੇ ਭਾਵੇਂ ਲੱਖਾਂ ਰੁਪਏ ਲਾ ਲਓ ਤਾਂ ਵੀ ਨਹੀਂ ਆਉਣਾ।
ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਸੋਸ਼ਲ ਮੀਡੀਆ ਤੇ ਤੁਸੀਂ ਵੀ ਐਕਟਿਵ ਰਹਿੰਦੇ ਹੋ, ਪਰਸਨਲੀ ਮਹਿਸੂਸ ਕੀ ਕਰਦੇ ਹੋ ਜਦੋਂ ਤੁਸੀਂ ਸੋਸ਼ਲ ਮੀਡੀਆ ਵੇਖਦੇ ਹੋ ਤੇ ਨਵੀਂ ਪੀੜ੍ਹੀ ਦੇ ਵਿੱਚ ਜਿਹੜੀ ਹੈ ਇਹ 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 ਜਿਹੜਾ ਕਰੇਜ਼ ਲਾ ਲਓ ਉਹ ਸੋਸ਼ਲ ਮੀਡੀਆ ਤੇ ਐਡਸ ਦੇਖ ਕੇ ਕਿ ਅਸੀਂ ਹੁਣ ਮਹਿੰਗੀ ਦਵਾਈ ਖਾਣੀ, ਤੁਸੀਂ ਪਰਸਨਲੀ ਕੀ ਮਹਿਸੂਸ ਕਰਦੇ ਹੋ, ਇਹਦੇ ਨਾਲ ਹੋਣ ਕੀ ਵਾਲਾ ਹੈ, ਇਹ ਵਾਕਈ ਨੌਜਵਾਨਾਂ ਦੇ ਵਿੱਚ ਉਹ ਸਾਰੀ ਗੱਲ ਤੇ ਮੈਂ ਚਾਹਾਂਗਾ ਥੋੜਾ ਖੁੱਲ੍ਹ ਕੇ।
ਵੇਖੋ ਜੀ, ਇਹ ਤਾਂ ਮੇਰੀ ਗੱਲ ਕਰੋ, ਮੈਂ ਤਾਂ ਪਰਸਨਲੀ ਬੜੀ ਸ਼ਰਮ ਮਹਿਸੂਸ ਕਰਦਾ ਵੇਖ ਕੇ।
ਜੀ ਜੀ
ਜਦੋਂ ਸੋਸ਼ਲ ਮੀਡੀਆ ਖੋਲੀ ਦਾ, ਉਹਦੇ 'ਚ ਇੱਕੋ ਹੀ ਗੱਲ ਆ, ਇਹ ਕਰ ਦਾਂਗੇ, ਉਹ ਕਰ ਦਾਂਗੇ, ਇੱਦਾਂ ਹੋ ਜੂ, ਉੱਦਾਂ ਹੋ ਜੂ। ਭਾਜੀ, ਇੱਦਾਂ ਕੁਝ ਨਹੀਂ ਹੋ ਸਕਦਾ। ਜੋ ਗੁਰੂ ਸਾਹਿਬ ਨੇ, ਪਰਮਾਤਮਾ ਨੇ ਤੁਹਾਡੇ ਸਰੀਰ ਦੀ ਬਣਤਰ ਬਣਾਈ, ਉਹ ਉੱਦਾਂ ਦੀ ਰਹਿਣੀ ਆ, ਇੱਦਾਂ ਦਾ ਕੁਝ ਨਹੀਂ ਹੋ ਸਕਦਾ। ਬਸ ਇੱਕ ਠੱਗੀ ਮਾਰਨੀ ਆ, ਬਕਵਾਸ ਜ਼ਿਆਦਾ ਕਰਨੀ ਆ, ਜਿੰਨੀ ਬਕਵਾਸ ਵੱਧ ਕਰਾਂਗੇ ਓਨੇ ਪੈਸੇ ਵੱਧ ਆ। ਉਹ ਭਾਜੀ ਉਹਨਾਂ ਦੇ ਵਿਊ ਜ਼ਰੂਰ ਜ਼ਿਆਦਾ ਹੁੰਦੇ। ਉਹ ਕੀ ਹੁੰਦਾ ਕਿ ਮੇ ਕੋਈ ਬੰਦਾ ਉਹ ਗਾਂਹ ਇੱਕ ਨੂੰ ਸ਼ੇਅਰ ਕਰ ਦਿੰਦਾ, ਉਹ ਜਿਹਾ ਠਰਕੀ ਕਿਸੇ ਨਾ ਕਿਸੇ ਬੰਦੇ ਦਾ ਯਾਰ ਹੁੰਦਾ, ਉਹ ਤੋਂ ਗਾਂਹ ਗਾਂਹ ਸ਼ੇਅਰ ਹੁੰਦੀਆਂ ਰਹਿੰਦੀਆਂ, ਵਿਊ ਵੱਧਦੇ ਜਾਂਦੇ, ਪਰ ਉਹਨਾਂ ਦੇ ਪੱਲੇ ਕੁਛ ਨਹੀਂ। ਕਿ ਤੁਸੀਂ ਇਹ ਹਿਸਾਬ ਲਓ, ਜਿਹੜਾ ਆਪ ਇੰਨਾ ਗੰਦ ਬੋਲਦਾ ਉਹ ਵੈਦ ਥੋੜ੍ਹੀ। ਵੈਦ ਨੂੰ ਜਾਂ ਡਾਕਟਰ ਨੂੰ ਰੱਬ ਦਾ ਦਰਜਾ ਦਿੱਤਾ ਜਾਂਦਾ, ਤੇ ਰੱਬ ਇੰਨਾ ਗੰਦ ਬੋਲੂਗਾ ਕਿ ਰੱਬ ਤਾਂ ਗੰਦ ਬੋਲ ਹੀ ਨਹੀਂ ਸਕਦਾ।
ਜੀ ਜੀ ਜੀ
ਰੱਬ ਤਾਂ ਭਲਾ ਕਰੂਗਾ, ਨਾ ਕਿ ਠੱਗੀ ਮਾਰੂਗਾ।
ਜੀ ਜੀ ਆਯੁਰਵੈਦ ਕੀ ਕਹਿੰਦਾ ਹੈ, ਮੈਂ ਜ਼ਰੂਰ ਇਸ ਤੇ ਸਵਾਲ ਕਰਨਾ ਚਾਹਾਂਗਾ। ਇਹ ਤਾਂ ਹੋ ਗਈ, ਚਲੋ ਜਿਹੜੀਆਂ ਹੁਣ ਔਰਤਾਂ ਦੀ ਅੱਜ ਗੱਲ ਕਰੀਏ, ਕਈ ਕਹਿਣਗੇ ਭੈਣਾ ਤੇਰੀ ਨੂੰਹ ਤਾਂ ਜਿਹੜੀ ਹੈ ਇਹਦਾ ਚਿੜਚਿੜਾਪਨ ਬਹੁਤ ਹੈ, ਕੋਈ ਔਰਤਾਂ ਦੀ ਬਿਮਾਰੀ ਨਾਲ ਰਿਲੇਟਡ ਵੀ ਗੱਲਬਾਤ ਜਿਹੜੀ ਜ਼ਰੂਰ ਸਾਡੇ ਦਰਸ਼ਕਾਂ ਨਾਲ ਕਰਿਓ ਜੀ।
ਔਰਤਾਂ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ ਜੀ, ਮੇਨ ਰੂਪ ਦੇ ਵਿੱਚ ਤਾਂ ਇਹਨਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੁੰਦੀ ਆ।
ਜੀ ਜੀ
ਤੇ ਲਕੋਰੀਏ ਦੇ ਨਾਲ ਫਿਰ ਜਿਨ੍ਹਾਂ ਦਾ ਲਕੋਰੀਆ ਹੁੰਦਾ, ਉਹਦੇ 'ਚ ਦੋ ਲਕੋਰੀਆ ਦੋ ਪ੍ਰਕਾਰ ਦਾ, ਇੱਕ ਦੇ ਵਿੱਚ ਸਰੀਰ ਫੁੱਲਦਾ ਜਾਂਦਾ, ਇੱਕ 'ਚ ਸਰੀਰ ਸੁੱਕਦਾ ਜਾਂਦਾ।
ਜੀ
ਲਕੋਰੀਏ ਦੀ ਬਿਮਾਰੀ ਜਿਹਨੂੰ ਹੁੰਦੀ, ਉਹਦੇ 'ਚ ਨਿਸ਼ਾਨੀ ਹੁੰਦੀ ਸਰੀਰ 'ਚ ਚਿੜਚਿੜਾਪਨ ਰਹਿਣਾ, ਸੁਭਾਅ ਗੁਸੈਲ ਹੋ ਜਾਣਾ, ਲੱਤਾਂ ਪੈਰ ਫੁੱਲਣੇ, ਸਾਹ ਚੜ੍ਹਨਾ ਤੇ ਕਮਰ 'ਚ ਦਰਦ ਰਹਿਣਾ।
ਜੀ ਜੀ ਹਾਂਜੀ
ਇਹਦੇ ਕਾਰਨ ਵੀ ਜਿਹੜਾ ਸੁਭਾਅ 'ਚ ਚਿੜਚਿੜਾਪਨ ਕਾ ਹੋਣ ਕਰਕੇ ਵੀ ਲੜਾਈ ਦਾ ਘਰ 'ਚ ਚਿੜਚਿੜ ਦਾ ਮੇਨ ਕਾਰਨ ਵੀ ਲਕੋਰੀਆ ਹੀ ਹੁੰਦਾ। ਕਈ ਵਾਰ ਕਿ ਬੱਚੇ ਦੱਸਦੇ ਨਹੀਂ ਆ ਜਾਂ ਉਹ ਪੁੱਛਦੇ ਨਹੀਂ ਆ ਜਾਂ ਇੰਨੀ ਅੰਡਰਸਟੈਂਡਿੰਗ ਘੱਟ ਹੁੰਦੀ ਆ, ਤੇ ਥੋੜ੍ਹਾ ਸਮਾਂ ਵੱਧ ਹੋਣ ਕਾਰਨ ਪੀ ਸੀ ਓ ਡੀ ਦੀ ਪ੍ਰੋਬਲਮ ਆਮ ਹੋ ਜਾਂਦੀ ਲੋਕਾਂ ਬੱਚਿਆਂ ਨੂੰ।
ਜੀ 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 ਹਾਂਜੀ ਹਾਂਜੀ
ਉਹ ਤੋਂ ਅਗਾਂਹ ਫਿਰ ਅਗਾਂਹ ਬੱਚ ਬੱਚਾ ਪੈਦਾ ਹੋਣ 'ਚ ਵੀ ਬੜੀ ਮੁਸ਼ਕਲ ਆ ਰਹੀ ਆ ਪੱਤਰਕਾਰ ਜੀ।
ਜੀ ਜੀ
ਇਸ ਕਰਕੇ ਮੈਂ ਤਾਂ ਇਹ ਕਹੂੰਗਾ ਕਿ ਜਿਸ ਤੁਹਾਨੂੰ ਬਿਮਾਰੀ ਹੈ ਨਾ, ਉਹ ਕਹਿੰਦੇ ਕੋਠੇ ਚੜ੍ਹ ਕੇ ਰੌਲਾ ਪਾਉਣਾ ਚਾਹੀਦਾ, ਕੋਈ ਨਾ ਕੋਈ ਇਹਦਾ ਹੱਲ ਨਿਕਲ ਆਉਂਦਾ ਕਿਸੇ ਵੀ ਗੱਲ ਦਾ ਹੋਵੇ। ਤੇ ਇਸ ਕਰਕੇ ਕਿਸੇ ਆਪਣੀ ਮਾਤਾ ਨਾਲ, ਭੈਣ ਨਾਲ, ਜਿਸ ਤਰ੍ਹਾਂ ਦਾ ਵੀ ਤੁਹਾਡਾ ਕੋਈ ਰਿਸ਼ਤਾ ਹੈਗਾ ਚੰਗਾ, ਜਿਹਦੇ ਨਾਲ ਤੁਹਾਡਾ ਦਿਲ ਦਿਲ ਦੀ ਗੱਲ ਕਰ ਸਕਦੀਆਂ ਬੀਬੀਆਂ, ਉਹ ਕਰਕੇ ਤੇ ਉਹਦੀ ਦਵਾਈ ਬੂਟੀ ਲੈ ਲੈਣੀ ਚਾਹੀਦੀ।
ਜੀ ਜੀ
ਥੋੜ੍ਹਾ ਰੋਗ ਛੇਤੀ ਠੀਕ ਹੋ ਜਾਂਦਾ, ਬਹੁਤੇ ਨੂੰ ਸਮਾਂ ਵੀ ਲੱਗਦਾ ਤੇ ਪੈਸਾ ਵੀ ਲੱਗਦਾ।
ਜੀ ਜੀ ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਸਭ ਤੋਂ ਪਹਿਲਾਂ ਵੈਦ ਜੀ ਇਹ ਦੱਸਿਓ, ਕਿ ਇੱਕ ਨੌਜਵਾਨ ਨੂੰ ਜਿਹੜੀ ਹੈ ਉਹ ਚੰਗੀ ਖੁਰਾਕ ਕਿਹੜੀ ਲੈਣੀ ਚਾਹੀਦੀ ਹੈ ਕਿ ਜਿਸ ਦੇ ਨਾਲ ਉਹਦੀ ਅ, ਸਰੀਰ ਫਿੱਟ ਰਵੇ ਤੇ ਉਹਨੂੰ ਅਜਿਹੀ ਕਮਜ਼ੋਰੀ, ਖਾਸ ਕਰਕੇ ਨਮਰਦੀ ਜਿਹੜੀ ਕਮਜ਼ੋਰੀ ਅੱਜ ਕੱਲ੍ਹ ਬਹੁਤ ਇਹ ਡਰ ਜ਼ਿਆਦਾ ਹੈ ਤਾਂ ਕਮਜ਼ੋਰੀ ਘੱਟ ਜਿਹੜੀ, ਇਸ ਨੂੰ ਕਿਸ ਤਰੀਕੇ ਦੀ ਖੁਰਾਕ ਵੇਖਦੇ ਹੋ ਕਿ ਕਿਵੇਂ ਦਾ ਉਸ ਨੂੰ ਅ, ਜਿਹੜੀ ਡਾਈਟ ਲੈਣੀ ਚਾਹੀਦੀ?
ਵੇਖੋ ਜੀ, ਖੁਰਾਕ ਤਾਂ ਨੋਰਮਲ ਘਰ ਦੇ ਵਿੱਚ ਜੋ ਵੀ ਬਣਦਾ ਬਹੁਤ ਵਧੀਆ ਚੀਜ਼ ਹੈ, ਉਹ ਖਾਣਾ, ਸਾਰਾ ਕੁਝ ਖਾਣਾ ਚਾਹੀਦਾ।
ਜੀ ਜੀ
ਖਾਸ ਕਰਕੇ ਫਾਸਟ ਫੂਡ ਦਾ ਪਰਹੇਜ਼ ਕਰਨਾ ਚਾਹੀਦਾ।
ਜੀ ਜੀ
ਜੰਕ ਫੂਡ ਹੋ ਗਿਆ, ਫਾਸਟ ਫੂਡ ਹੋ ਗਿਆ, ਇਹ ਚੀਜ਼ਾਂ ਨਹੀਂ ਆਪਣੇ ਵਾਸਤੇ ਇੰਨੀਆਂ ਬਣੀਆਂ। ਕਦੀ ਕਦੀ ਮਹੀਨੇ 'ਚ ਇੱਕ ਅੱਧੀ ਵਾਰ ਤਾਂ ਚਲੋ ਠੀਕ ਚੱਲਦਾ, ਅਤੇ ਜਿਹੜਾ ਰੋਜ਼ਾਨਾ ਲੋਕ ਖਾਂਦੇ ਨੇ ਉਹ ਵੀ ਇਹੋ ਚੀਜ਼ ਆ।
ਹਾਂਜੀ
ਦੂਜਾ ਨੰਬਰ ਜੀ, ਜਿਹੜਾ ਮਰਦਾਨਾ ਕਮਜ਼ੋਰੀ ਹੈ ਨਾ, ਇਹ ਬਹੁਤ ਹੀ ਜ਼ਿਆਦਾ ਲੋਕਾਂ ਨੇ ਇਸ ਚੀਜ਼ 'ਤੇ ਰੌਲਾ ਪਾਇਆ ਅਤੇ ਲੋਕਾਂ ਨੇ ਪਿੱਟਣੀ ਪਾ ਕੇ ਲੋਕਾਂ ਕੋਲ ਪਿੱਟ ਕੇ ਪੈਸੇ ਕਢਾ ਲਏ ਆ, ਪਰ ਇੱਦਾਂ ਦਾ ਕੁਛ ਨਹੀਂ ਹੁੰਦਾ, ਕਮਜ਼ੋਰੀ ਕੋਈ ਨਹੀਂ ਹੁੰਦੀ।
ਜੀ
ਇਹ ਥੋੜ੍ਹਾ ਜਿਹਾ ਜਦੋਂ ਆਪਾਂ ਇੱਕ ਚੀਜ਼ ਨੂੰ ਵੇਖੀ ਜਾਂਦੇ ਵੇਖੀ ਜਦੋਂ ਦਿਮਾਗ 'ਤੇ ਚੀਜ਼ ਉਹ ਘਰ ਕਰ ਜਾਂਦੀ ਆ, ਜਦੋਂ ਘਰ ਕਰ ਜਾਂਦੀ ਆ ਉਹ ਸਾਈਕੋਲੋਜੀਕਲੀ ਇਫੈਕਟ ਹੁੰਦਾ, ਬੰਦਾ ਉਹ 'ਚੋਂ ਬਾਹਰ ਹੀ ਨਹੀਂ ਨਿਕਲਦਾ।
ਜੀ ਜੀ ਬਾਹਰ ਨਹੀਂ ਨਿਕਲਦਾ। ਜੀ ਜੀ
ਇਹ ਥੋੜ੍ਹੀ ਜਿਹੀ ਕਾਉਂਸਲਿੰਗ ਚਾਹੀਦੀ ਆ, ਤਾਂ ਥੋੜ੍ਹੀ ਜਿਹੀ ਦਵਾਈ ਦੇ ਨਾਲ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋ ਜਾਂਦਾ। ਦਵਾਈਆਂ ਮਹਿੰਗੀਆਂ ਵੀ ਹੁੰਦੀਆਂ ਨੇ, ਪਰ ਉਹ ਰੋਗ ਹੁੰਦਾ, ਮੰਨ ਲਓ ਕਿਸੇ ਦੇ ਸੱਟ ਲੱਗ ਗਈ ਆ ਬਚਪਨ ਦੇ ਵਿੱਚ, ਉਹਦੇ ਕਾਰਨ ਉਹਨੂੰ ਪ੍ਰੋਬਲਮ ਆ, ਉਹਦੇ 'ਚ ਮਹਿੰਗੀਆਂ ਦਵਾਈਆਂ ਵੀ ਵਰਤੀਆਂ ਜਾਣੀਆਂ ਤਾਂ ਮਹਿੰਗੀ ਮਹਿੰਗੀ ਟਰੀਟਮੈਂਟ ਚੱਲਦਾ।
ਜੀ ਜੀ ਜੀ
ਅਤੇ ਆਮ ਜਿਹੜੇ ਬੰਦੇ ਨੂੰ ਕੋਈ ਪ੍ਰੋਬਲਮ ਹੈ ਨਹੀਂ ਤਾਂ ਉਹਨੂੰ ਇੰਨਾ ਮਹਿੰਗਾ ਟਰੀਟਮੈਂਟ ਦੇਣ ਦੀ ਲੋੜ ਕੀ ਹੈ ਜੀ?
ਜੀ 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 ਜ਼ਰੂਰ ਪੁੱਛਣਾ ਚਾਹਾਂਗੇ, ਇੱਕ ਨੌਜਵਾਨ ਨੂੰ ਪਰਹੇਜ਼ ਕੀ ਰੱਖਣੇ ਚਾਹੀਦੇ ਨੇ ਤੇ ਖੁਰਾਕ ਕਿਹੜੀ ਖਾਣੀ ਚਾਹੀਦੀ ਹੈ, ਪਰਹੇਜ਼ ਵੀ ਜ਼ਰੂਰ ਦੱਸਿਓ ਜੀ।
ਪਰਹੇਜ਼ ਜੀ, ਸਭ ਤੋਂ ਪਹਿਲਾਂ ਤਾਂ ਜੀ ਇੱਕ ਨੌਜਵਾਨ ਨੂੰ ਸਭ ਤੋਂ ਪਹਿਲਾਂ ਤਾਂ ਆਪਣੇ ਸਰੀਰ ਦਾ ਸਭ ਤੋਂ ਵੱਧ ਖਿਆਲ ਰੱਖਣਾ ਚਾਹੀਦਾ, ਕਸਰਤ ਕਰਨੀ ਚਾਹੀਦੀ ਆ, ਜਿੰਮ ਜਾਓ, ਸੈਰ ਕਰੋ, ਯੋਗਾ ਕਰੋ, ਜੋ ਵੀ ਤੁਹਾਡੇ ਕੋਲ ਟਾਈਮ ਹੈਗਾ ਜੀ। ਮੈਨੂੰ ਇੱਕ ਮਹਾਂਪੁਰਖਾਂ ਨੇ ਇੱਕ ਗੱਲ ਦੱਸੀ ਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਕਹਿੰਦੇ ਜੀ ਇੱਕ ਦਿਨ ਦੇ ਵਿੱਚ ਚੌਵੀ ਘੰਟੇ ਦਾ ਸਮਾਂ ਹੁੰਦਾ ਤੇ ਆਪਣੇ ਕੋਲ ਮਨੁੱਖ ਕੋਲ ਇੱਕ ਘੰਟੇ ਦੇ ਇੱਕ ਦਿਨ ਦੇ ਵਿੱਚ ਚੌਵੀ ਘੰਟੇ ਦਾ ਸਮਾਂ ਜੀ, ਅਤੇ ਇੱਕ ਦਿਨ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਕਹਿੰਦੇ ਇੱਕ ਘੰਟਾ ਤੁਸੀਂ ਆਪਣੇ ਸਰੀਰ ਵਾਸਤੇ ਰੱਖੋ, ਕਸਰਤ ਕਰੋ, ਜਿੰਮ ਜਾਓ, ਯੋਗਾ ਕਰੋ, ਸੈਰ ਕਰੋ, ਭੱਜੋ ਨੱਸੋ, ਸਾਈਕਲ ਚਲਾਓ, ਅਤੇ ਇੱਕ ਘੰਟਾ ਤੁਸੀਂ ਪਰਮਾਤਮਾ ਦਾ ਨਾਂ ਲਓ, ਜਿਸ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਜੋ।
ਜੀ, ਜੀ
ਅਤੇ ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਕਿ ਨਾ ਤੁਹਾਨੂੰ ਕੋਈ ਸਰੀਰਕ ਰੋਗ ਹੋਊਗਾ, ਨਾ ਤੁਹਾਨੂੰ ਕੋਈ ਮਾਨਸਿਕ ਰੋਗ ਆਊਗਾ, ਅਤੇ ਨਾ ਹੀ ਪਰਮਾਤਮਾ ਦੀ ਇੱਡੀ ਕਿਰਪਾ ਰਹਿੰਦੀ, ਘਰ 'ਚ ਸੁੱਖ ਸ਼ਾਂਤੀ ਵੀ ਰਹਿੰਦੀ ਆ।
ਜੀ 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 ਜੀ
ਕਿਉਂਕਿ ਇੱਕ ਘੰਟਾ ਜਦੋਂ ਰੱਬ ਦਾ ਨਾਂ ਲੈ ਲਿਆ, ਚਾਹੇ ਗੁਰਦੁਆਰੇ ਸੇਵਾ ਕਰੋ, ਚਾਹੇ ਘਰੇ ਬਹਿ ਕੇ ਪਾਠ ਕਰੋ, ਤਾਂ ਪਰਮਾਤਮਾ ਮਿਹਰਬਾਨ ਹੁੰਦਾ।
ਜੀ ਜੀ ਜੀ
ਅਤੇ ਇਹ ਜਿਹੜਾ ਕਰ ਹਰੇਕ ਇਨਸਾਨ ਨੂੰ ਆਪਣੇ ਜੀਵਨ ਦੇ ਵਿੱਚ ਮੇਰੀ ਤਾਂ ਅਪੀਲ ਆ ਅਤੇ ਹੱਥ ਜੋੜ ਕੇ ਬੇਨਤੀ ਕਿ ਇਹ ਸਿਧਾਂਤ ਹਰ ਇੱਕ ਬੰਦੇ ਨੂੰ ਅਪਣਾਉਣਾ ਚਾਹੀਦਾ।
ਜੀ। ਜਿੱਥੇ ਸਾਰੇ ਹੀ ਦੁਕਾਨਦਾਰ, ਕੋਈ ਵੈਦ, ਕੋਈ ਦੁਕਾਨ ਵਾਲੇ, ਕੋਈ ਮੈਡੀਕਲ ਵਾਲੇ, ਸਾਰੇ ਹੀ ਸੋਸ਼ਲ ਮੀਡੀਆ ਰਾਹੀਂ ਪ੍ਰਚਾਰ ਕਰਦੇ ਵੀ ਤੁਸੀਂ ਸਾਡੇ ਕੋਲ ਆਓ, ਅਸੀਂ ਦਵਾਈ ਦਿੰਦੇ ਹਾਂ। ਤੁਸੀਂ ਇਹ ਪ- ਪ੍ਰਚਾਰ ਕਿਉਂ ਨਹੀਂ ਕਰਦੇ ਵੀ ਮੇਰੇ ਕੋਲ ਆਓ, ਮੈਂ ਦਵਾਈ ਦਿੰਦਾ, ਅਸੀਂ ਤਿੰਨ ਪੀੜ੍ਹੀਆਂ ਤੋਂ ਸੇਵਾ ਕਰ ਰਹੇ ਹਾਂ? ਤੁਸੀਂ ਇਹ ਇਹ ਗੱਲ ਕਿਉਂ ਨਹੀਂ ਕਹਿੰਦੇ?
ਇਹਦੇ 'ਚ ਪੱਤਰਕਾਰ ਜੀ ਫਿਰ ਗੱਲ ਇਹੋ ਆ ਗਈ ਵੀਰ, ਛੋਟੇ ਵੀਰ, ਗੱਲ ਇਹ ਕਿ ਜਿਹੜਾ ਬੰਦਾ ਤਿੰਨ ਚਾਰ ਪੀੜ੍ਹੀਆਂ ਕੰਮ ਕਰਕੇ ਵੀ ਰੱਜਿਆ ਨਾ ਹੋਵੇ, ਫਿਰ ਵੀ ਭੁੱਖੂ ਭੁੱਖੂ ਕਰੇ ਤੇ ਲੋਕਾਂ ਨਾਲ ਠੱਗੀਆਂ ਮਾਰੇ, ਫਿਰ ਤਾਂ ਉਹਦਾ ਮਤਲਬ ਕਿ ਉਹਦੀ ਪੀੜ੍ਹੀਆਂ ਨੇ ਕੁਛ ਨਹੀਂ ਕਮਾਇਆ, ਉਹ ਖਾਲੀ ਹੀ ਖਾਲੀ ਆਏ ਤੇ ਖਾਲੀ ਗਏ ਆ।
ਜੀ ਹਾਂਜੀ
ਪਰਮਾਤਮਾ ਨੇ ਬੜਾ ਕੁਝ ਦਿੱਤਾ, ਸੱਚੇ ਪਾਤਸ਼ਾਹ ਨੇ ਸਿਦਕ ਵੀ ਦਿੱਤਾ ਵਾ, ਤੇ ਚਲੋ ਦਾਲ ਫੁਲਕੇ ਜੋਗੇ ਪ੍ਰਸ਼ਾਦੇ ਜੋਗੇ ਵੀ ਕੀਤਾ ਉਹਨਾਂ ਨੇ, ਸੋਹਣਾ ਪ੍ਰਸ਼ਾਦਾ ਮਿਲਦਾ ਦੋਵੇਂ ਟਾਈਮ ਦਾ।
ਜੀ ਜੀ
ਤੇ ਇਸ ਕਰਕੇ ਮਹਾਰਾਜ ਅਸੀਂ ਕਿਸੇ ਨੂੰ ਨਹੀਂ ਕਹਿੰਦੇ ਸਾਡੇ ਕੋਲ, ਅਸੀਂ ਇਹ ਕਹਿੰਦੇ ਕਿ ਠੱਗਾਂ ਤੋਂ ਬਚੋ।
ਠੱਗੀ ਤੋਂ ਬਚੋ ਤੇ ਠੱਗਾਂ ਤੋਂ ਬਚੋ। ਸਾਡੇ ਕੋਲ ਭਾਵੇਂ ਦਵਾਈ ਲਓ ਭਾਵੇਂ ਨਾ ਲਓ, ਸਾਨੂੰ ਉਹਦੇ ਨਾਲ ਕੋਈ ਲਾਲਚ ਨਹੀਂ ਆ, ਤੇ ਨਾ ਸਾਡੇ ਕੋਲ ਭਾਵੇਂ ਆਓ, ਪਰ ਗੁਰੂ ਘਰ ਜਾਇਆ ਕਰੋ, ਉੱਥੋਂ ਸਾਰੀਆਂ ਖੁਸ਼ੀਆਂ ਲਓ।
ਜੀ ਜੀ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਵੈਦ ਜੀ, ਹੁਣ ਔਰਤਾਂ ਵਾਸਤੇ, ਇਹਨਾਂ ਨੂੰ, ਔਰਤਾਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ ਕੀ ਪਰਹੇਜ਼ ਕਰਨਾ ਚਾਹੀਦਾ ਹੈ, ਕੀ ਖਾਣਾ ਚਾਹੀਦਾ ਹੈ ਕਿ ਜਿਸ ਦੇ ਨਾਲ ਔਰਤਾਂ ਦੀਆਂ ਜਿਹੜੀਆਂ ਹੁਣ ਵੱਧ ਰਹੀਆਂ ਸਮੱਸਿਆਵਾਂ ਨੇ, ਚਾਹੇ ਉਹ ਬੱਚਾ ਪੈਦਾ ਹੋਣ ਨੂੰ ਲੈ ਕੇ, ਕੀ ਇਸ ਤੇ ਕਹਿਣਾ ਚਾਹੋਗੇ ਤੁਸੀਂ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਣੀਆਂ ਜਿਹੜੀਆਂ ਛੋਟੀਆਂ ਭੈਣਾਂ ਵਾ, ਇਹ ਤਾਂ ਬੱਚੀਆਂ ਨੇ, ਇਹ ਸਭ ਤੋਂ ਜ਼ਿਆਦਾ ਜੀ ਫਾਸਟ ਫੂਡ ਖਾਂਦੀਆਂ ਤੇ ਚੌਲ ਬਹੁਤ ਖਾਂਦੀਆਂ ਨੇ।
ਜੀ ਜੀ ਜੀ
ਇਹ ਜਿਹੜੇ ਚੌਲਾਂ ਦੇ ਨਾਲ ਵੀ ਲਕੋਰੀਏ ਦੀ ਬਿਮਾਰੀ ਬਹੁਤ ਵੱਧਦੀ ਆ।
ਜੀ।
ਤੇ ਬਾਜ਼ਾਰ ਦਾ ਫਾਸਟ ਫੂਡ, ਟਿੱਕੀਆਂ, ਇਮਲੀ ਦੀਆਂ ਬਣੀਆਂ ਹੋਈਆਂ ਚਟਨੀਆਂ, ਇਹ ਨਹੀਂ ਖਾਣੀਆਂ ਚਾਹੀਦੀਆਂ। ਕਦੀ ਕਦੀ ਤੇ ਮੈਂ ਕਹਿੰਦਾ ਜੀ ਚਲੋ ਜਾਇਜ਼ ਆ, ਖਾਓ ਜ਼ਰੂਰ, ਪਰ ਬਹੁਤ ਨਾ ਖਾਓ।
ਜੀ ਜੀ
ਆਮ ਕਰਕੇ ਦੇਖੋ ਜੀ, ਹੁਣ ਆਪਣੇ ਤਰਨਤਾਰਨ ਸ਼ਹਿਰ ਦੀ ਗੱਲ ਕਰੀਏ ਤੇ ਤਰਨਤਾਰਨ ਦੇ ਵਿੱਚ ਕੱਲ੍ਹ ਮੇਰੇ ਕੋਲ ਛੋਟਾ ਵੀਰ ਇੱਕ ਦਵਾਈ ਲੈਣਾ ਜੋਮੈਟੋ ਤੋਂ ਸੀ, ਕਹਿੰਦਾ ਜੀ ਸੱਤਰ ਰੈਸਟੋਰੈਂਟ ਹੋ ਗਏ ਤਰਨਤਾਰਨ ਦੇ ਵਿੱਚ ਜਿਹੜੇ ਜੋਮੈਟੋ ਦੇ ਨੇ।
ਜੀ।
ਤੇ ਉਹ ਸੱਤਰ ਦੇ ਸੱਤਰ ਲੋਕਾਂ ਦੇ ਘਰਾਂ ਅੱਗੇ ਤੇ ਲੋਕ ਘਰੋਂ ਉੱਠ ਕੇ ਜਾਂਦੇ ਸੀਗੇ ਬਾਜ਼ਾਰ ਕੋਈ ਚੀਜ਼ ਲੈਣ ਜਾਂ ਖਾਂਦਾ ਸੀ, ਉਹ ਤੇ ਘਰੇ ਬੈਠੇ ਫੋਨ ਤੇ ਆਰਡਰ ਕਰਦੇ, ਘਰੇ ਆ ਜਾਂਦਾ, ਸਭ ਚਟਪਟਾ ਹੀ ਹੈ ਜੀ। ਉਹ ਪਤਾ ਨਹੀਂ ਦੋ ਦਿਨ ਦਾ ਵਿਆਹ ਵਾ ਕਿ ਤਿੰਨ ਦਿਨ ਦਾ ਵਿਆਹ ਵਾ, ਕੀ ਆਪਾਂ ਖਾ ਰਹੇ ਹਾਂ ਕੁਛ ਨਹੀਂ ਪਤਾ। ਇਸ ਕਰਕੇ ਜਿਹੜਾ ਤੰਦਰੁਸਤੀ ਵਾਲਾ ਭੋਜਨ ਕਰੋ, ਦੁੱਧ, ਦਹੀਂ, ਮੱਖਣ, ਪਨੀਰ, ਇੱਦਾਂ ਦੀਆਂ ਚੀਜ਼ਾਂ ਖਾਓ ਜਿਹਦੇ ਨਾਲ ਜਾਨ ਆਵੇ।
ਜੀ ਜੀ
ਅੱਗੇ ਦੇਖੋ ਜੀ, ਅੱਗੇ ਆਪਣੀਆਂ ਮਾਤਾਵਾਂ ਦੇ, ਆਪਣੀ ਦਾਦੀਆਂ ਦੇ ਕੱਦ ਜਿਹੜੇ ਕਿੱਡੇ ਕਿੱਡੇ ਸੀਗੇ, ਜੁੱਸੇ ਕਿੱਡੇ ਕਿੱਡੇ ਸੀ, ਉਮਰਾਂ ਕਿੰਨੀਆਂ ਕਿੰਨੀਆਂ ਸੀ। ਹੁਣ ਵੇਖੋ ਆਪਣੀਆਂ ਬੱਚੀਆਂ ਪੰਜ ਪੰਜ ਫੁੱਟ ਦੀਆਂ ਮਸਾਂ ਹੋਣ ਦੀਆਂ। ਤੇ ਮੇਰੇ ਕੋਲ ਇਹੋ ਜਿਹੀ ਬੱਚੀਆਂ ਬਹੁਤ ਹੁੰਦੀਆਂ ਨੇ ਜਿਨ੍ਹਾਂ ਦੇ ਸੋਲਾਂ ਸਾਲ, ਸਤਾਰਾਂ ਸਾਲਾਂ 'ਚ ਸਾਰੇ ਵਾਲ ਚਿੱਟੇ ਹੋ ਗਏ ਆ।
ਸਾਰੇ ਵਾਲ ਚਿੱਟੇ ਹੋ ਗਏ?
ਵਾਲ ਆਮ ਆਮ ਘਰ ਦੇ ਵਿੱਚ ਪ੍ਰੋਬਲਮ ਹੈ, ਵਾਲ ਝੜੀ ਜਾਂਦੇ, ਵਾਲ ਚਿੱਟੇ ਹੋਈ ਜਾਂਦੇ। ਉਹ ਅੰਦਰ ਸਰੀਰ ਦੇ ਵਿੱਚ ਹਾਰਮੋਨ ਨਹੀਂ ਸਹੀ ਬਣਦੇ ਪਏ।
ਜੀ ਜੀ ਜੀ
ਉਹ ਹਾਰਮੋਨ ਨਾ ਹੋਣ ਕਰਕੇ ਕਿਸੇ ਨੂੰ ਪੀਰੀਅਡ ਬਹੁਤ ਜ਼ਿਆਦਾ ਆਈ ਜਾਂਦੇ, ਕਿਸੇ ਨੂੰ ਬਹੁਤ ਘੱਟ ਆਈ ਜਾਂਦੇ ਆ। ਉਹ ਇਹ ਸਮੱਸਿਆ ਜਿਹੜੀ ਹੈ ਸਿਰਫ ਸਾਰੀ ਖਾਣ ਪੀਣ ਦੀ ਹੈ ਜੀ। ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਖਾਓ, ਨਾ ਕਿ ਆਪਣੀ ਜ਼ਬਾਨ ਨੂੰ ਸਵਾਦ ਦੇਣ ਵਾਸਤੇ ਖਾਓ। ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਚੰਗੀ ਤੋਂ ਚੰਗੀ ਭੋਜਨ ਕਰੋ ਤੇ ਉਹਦੇ ਨਾਲ ਤੁਹਾਡਾ ਸਰੀਰ ਵੀ ਤੰਦਰੁਸਤ ਰਵੇ ਤੇ ਤੁਹਾਡੀ ਇੱਕ ਜ਼ਬਾਨ ਦਾ ਸਵਾਦ ਆ ਚਟਪਟੇ ਦਾ, ਹੋਰ ਇਸ ਤੋਂ ਇਲਾਵਾ ਕੋਈ ਚੀਜ਼ ਬਹੁਤ ਵੱਡੀ ਨਹੀਂ ਗੀ।
ਜੀ ਵੈ ਜੀ, ਅ, ਇਨਸਾਨ ਕਿਤੇ ਚੱਲ ਰਿਹਾ ਹੈ, ਉਸ ਦਾ ਦਿਮਾਗ ਕਿਤੇ ਚੱਲ ਰਿਹਾ ਹੈ, ਟੈਨਸ਼ਨਾਂ ਜ਼ਿਆਦੀਆਂ ਨੇ ਅਤੇ ਜਿਸ ਦੇ ਕਾਰਨ ਉਸ ਨੂੰ ਲੱਗਦਾ ਕਿ ਮੈਂ ਬਿਮਾਰ ਹਾਂ। ਕੀ ਇਸ ਤੇ ਕਹਿਣਾ ਚਾਹੋਗੇ ਕਿ ਕਿਵੇਂ ਦਾ ਜਿਹੜਾ ਹੈ ਉਹ ਆਪਣੇ ਸਰੀਰ ਵਾਸਤੇ ਆਯੁਰਵੈਦਿਕ ਕੀ ਕਹਿੰਦਾ ਹੈ ਇਸ ਤੇ?
ਆਯੁਰਵੇਦ ਮਹਾਰਾਜ ਜੀ ਇਹੋ ਗੱਲ ਆਂਦਾ ਕਿ ਜਿਹੜੀ ਟੈਨਸ਼ਨਾਂ ਕਿਸੇ ਦੀਆਂ ਪਾਈਆਂ ਤਾਂ ਹੈ ਨਹੀਂ, ਇਹ ਆਪਣੀਆਂ ਆਪੇ ਪਾਈਆਂ ਨੇ। ਹਰ ਇੱਕ ਬੰਦੇ ਨੂੰ ਦੌੜ ਲੱਗੀ ਕਿ ਮੈਂ ਦੂਜੇ ਤੋਂ ਅੱਗੇ ਨਿਕਲਣਾ, ਦੂਜਿਆਂ ਦਾ ਮੈਂ ਤੀਜੇ ਤੋਂ ਨਿਕਲਣਾ, ਤੀਜਿਆਂ ਦਾ ਚੌਥੇ ਤੋਂ। ਪੈਸੇ ਦੀ ਦੌੜ ਆ ਜੀ।
ਜੀ।
ਪੈਸਾ ਉਨ ਪੈਸੇ ਨਾਲ ਮੇਰਾ ਤੇ ਮੰਨਣਾ ਪੈਸੇ ਨਾਲ ਸਾਰੇ ਸੁੱਖ ਨਹੀਂ ਕਦੀ ਮਿਲਦੇ।
ਜੀ।
ਬਹੁਤ ਬਹੁਤ ਪੈਸੇ ਵਾਲੇ ਵੀ ਬੰਦੇ ਐਸੇ ਨੇ ਇੰਨੇ ਕੁ ਦੁਖੀ ਆ ਜਿਹਦਾ ਕੋਈ ਹਿਸਾਬ ਹੀ ਕੋਈ ਨਹੀਂ ਆ। ਇਸ ਕਰਕੇ ਪਰਮਾਤਮਾ ਕੋਲ ਤੰਦਰੁਸਤੀ ਮੰਗਣੀ ਚਾਹੀਦੀ ਆ ਤੇ ਪਰਿਵਾਰ ਦੀ ਸੁੱਖ ਸ਼ਾਂਤੀ ਮੰਗਣੀ ਚਾਹੀਦੀ ਆ। ਤੇ ਖਾਣ ਪੀਣ ਦੇ ਵਿੱਚ ਇਹੀ ਗੱਲ ਆ ਜੀ ਮਹਾਰਾਜ, ਵਧੀਆ ਖਾਓ, ਸੋਹਣਾ ਖਾਓ, ਜਿਹੜੀ ਪੰਜਾਬ ਦੀ ਆਪਣੀ ਪੰਜਾਬੀ ਖੁਰਾਕ ਆ ਨਾ ਉਹ ਖਾਓ।
ਜੀ ਜੀ
ਇਹਨਾਂ ਦਿਨਾਂ 'ਚ ਅਲਸੀ ਬਣਾ ਕੇ ਖਾਓ, ਵੇਸਣ ਬਣਾ ਕੇ ਖਾਓ, ਪੇਠਾ ਬਣਾ ਕੇ ਖਾਓ। ਹੁਣ ਤਾਂ ਜਿਹੜੀ ਆਉਣ ਵਾਲੀ ਆਪਣੀ ਪੀੜ੍ਹੀ ਹੈ, ਜਿਨ੍ਹਾਂ ਦੇ ਬੱਚੀਆਂ ਦੇ ਵਿਆਹ ਹੋ ਰਹੇ, ਉਹਨਾਂ ਨੂੰ ਤਾਂ ਨਾ ਤੇ ਪੇਠੇ ਬਾਰੇ ਪਤਾ ਕਿੱਦਾਂ ਬਣਨਾ, ਨਾ ਅਲਸੀ ਬਾਰੇ। ਮੇਰੇ ਖਿਆਲ ਨਾਲ ਰੋਟੀ ਬਣਾਉਣੀ ਨਹੀਂ ਆਉਂਦੀ ਜੀ, ਇਹ ਤਾਂ ਬਹੁਤ ਵੱਡੀ ਗੱਲ ਹੋ ਗਈ ਇਹਨਾਂ ਵਾਸਤੇ। ਤੇ ਪੁਰਾਣੇ ਲੋਕ ਆਪਣੇ ਘਰਾਂ ਦੇ ਵਿੱਚ ਅਲਸੀ, ਚਾਸਕੂ, ਵੇਸਣ, ਪੇਠਾ, ਕੋਈ ਕੋਈ ਗਜਰੇਲਾ ਬਣ ਗਿਆ, ਕੁਝ ਨਾ ਕੁਝ ਬਣਦਾ ਹੀ ਰਹਿੰਦਾ ਸੀ। ਤੇ ਵੇਖੋ ਜੀ ਬੰਦੇ ਸਾਰੇ ਤੰਦਰੁਸਤ ਹੁੰਦੇ ਸੀ, ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਆਮ ਲੋਕਾਂ ਦੀ ਉਮਰ ਘੱਟ ਤੋਂ ਘੱਟ ਵੀ ਉਮਰ ਸੱਤਰ ਪਝੱਤਰ ਸਾਲ ਹੁੰਦੀ ਸੀ।
ਤੇ ਸੌ ਸੌ ਸਾਲ ਦੇ ਆਮ ਬਜ਼ੁਰਗ ਪਿੰਡਾਂ 'ਚ ਲੱਭ ਜਾਂਦੇ ਹੁੰਦੇ ਸੀ, ਪਰ ਹੁਣ ਉਮਰ ਰਹਿ ਗਈ ਆ ਪੰਜਾਹ ਤੋਂ ਸੱਠ ਦੇ ਵਿੱਚ ਰਹਿ ਗਈ ਸਾਰੀ। ਕੋਈ ਪਤਾ ਨਹੀਂ ਲੱਗਦਾ ਪਿਆ ਜੀ ਕੀ ਕੀ ਹੋ ਰਿਹਾ ਵਾ।
ਜੀ ਜੀ
ਇਹ ਸਾਰਾ ਖਾਣ ਪੀਣ ਦੇ ਕਰਕੇ, ਤੇ ਜਦੋਂ ਦਿਮਾਗ 'ਤੇ ਬਹੁਤ ਜ਼ਿਆਦਾ ਉਹਦੇ ਨਾਲ ਹਾਰਟ ਦੇ ਅਟੈਕ ਵੀ ਕਾਫੀ ਜ਼ਿਆਦਾ ਆ ਰਹੇ ਆ।
ਜੀ ਜੀ ਜੀ। ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਧਰਤੀ ਹੈ ਜ਼ਿਲ੍ਹਾ ਤਰਨਤਾਰਨ, ਤੇ ਆਪਣੀ ਲੋਕੇਸ਼ਨ ਵੀ ਦੱਸ ਦਿਓ, ਕਿਸੇ ਨੇ ਕਿਸੇ ਵੇਲੇ ਕੋਈ ਸਲਾਹ ਹੀ ਲੈਣੀ ਹੋਵੇ, ਕਈ ਵਾਰ ਲੋਕਾਂ ਦੇ ਮਨ 'ਚ ਕੋਈ ਹੁੰਦਾ ਹੈ ਤਾਂ ਉਹ ਤੁਹਾਨੂੰ ਜਿਹੜਾ ਮਿਲ ਸਕਣ। ਆਪਣਾ ਨੰਬਰ, ਲੋਕੇਸ਼ਨ, ਨਾਮ ਤੇ ਕਿੰਨੇ ਸਮੇਂ ਤੋਂ ਤੁਸੀਂ ਸੇਵਾ ਕਰ ਰਹੇ ਹੋ, ਮੈਂ ਚਾਹਾਂਗਾ ਉਹ ਵੀ ਜ਼ਰੂਰ ਦੱਸਿਓ ਜੀ।
ਜੇ ਆਪ ਜੀ ਕਹਿ ਰਹੇ, ਦੱਸ ਰਹੇ, ਵੈਸੇ ਤਾਂ ਮੇਰਾ ਕੋਈ ਮੂਡ ਨਹੀਂ ਸੀ ਦੱਸਣ ਦਾ।
ਜੀ ਜੀ
ਤੇ ਮੇਰਾ ਨਾਂ ਜੀ ਵੈਦ ਗੁਰਪ੍ਰੀਤ ਸਿੰਘ, ਸਨ of Sardar Harbhajan Singh ਵੈਦ।
ਜੀ ਜੀ ਜੀ
ਅਸੀਂ ਜੀ ਅਸੀਂ ਲਗਭਗ ਚਾਰ ਪੀੜ੍ਹੀਆਂ ਤੋਂ ਸੇਵਾ ਕਰ ਰਹੇ ਹਾਂ, ਤੇ ਦਰਬਾਰ ਸਾਹਿਬ ਲੰਗਰ ਘਰ ਦੇ ਲਾਗੇ ਬਿਲਕੁਲ ਆਪਣਾ ਦਵਾਖਾਨਾ ਵਾ।
ਜੀ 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 ਜੀ
ਤਰਨਤਾਰਨ ਸਾਹਿਬ ਦੇ ਪਾਰਕਿੰਗ ਜਿਹੜੀ ਆ ਉਹਦੇ ਬਿਲਕੁਲ ਨਾਲ ਹੀ ਨਜ਼ਦੀਕ ਹੀ ਆਪਣਾ ਸੌ ਡੇਢ ਸੌ ਮੀਟਰ ਦੇ ਉੱਪਰ ਦਵਾਖਾਨਾ ਵਾ, ਭਾਈ ਲਾਲ ਸਿੰਘ ਦਵਾਖਾਨਾ। ਮੇਰੇ ਦਾਦਾ ਜੀ ਦਾ ਨਾਂ ਭਾਈ ਲਾਲ ਸਿੰਘ ਜੀ, ਤੇ ਉਹਨਾਂ ਦੇ ਨਾਂ 'ਤੇ ਦਵਾਖਾਨਾ ਚੱਲਦਾ ਜੀ।
ਜੀ
ਸਵੇਰੇ ਦਸ ਤੋਂ ਛੇ ਵਜੇ ਤੱਕ ਰੋਜ਼ ਖੁੱਲ੍ਹਦਾ, ਐਤਵਾਰ ਦੀ ਛੁੱਟੀ ਹੁੰਦੀ ਆ।
ਜੀ ਜੀ
ਤੇ ਫੋਨ ਨੰਬਰ ਮੈਂ ਦੇ ਦਿੰਦਾ, ਜੇ ਕਿਸੇ ਭੈਣ ਭਰਾ ਨੂੰ ਸਲਾਹ ਦੀ ਲੋੜ ਹੋਵੇ ਤੇ ਅਸੀਂ ਹਾਜ਼ਰ ਹਾਂ।
ਜੀ।
ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਜਦੋਂ ਮਰਜ਼ੀ ਆਪ ਜੀ ਫੋਨ ਕਰ ਸਕਦੇ ਜੋ। ਛਿਆਸੀ ਨੌ ਸੌ ਅਠਾਨਵੇਂ ਸਤਵੰਜਾ ਹਜ਼ਾਰ, ਛਿਆਸੀ ਨੌ ਅਠਾਨਵੇਂ ਸਤਵੰਜਾ ਹਜ਼ਾਰ।
ਇੱਕ ਵਾਰ ਫਿਰ ਬੋਲ ਦਿਓ ਜੀ। ਨੌਜਵਾਨਾਂ ਨੂੰ ਅਤੇ ਜਿੰਨੇ ਵੀ ਲੋਕ ਵੀਡੀਓ ਨੂੰ ਦੇਖ ਰਹੇ ਨੇ, ਤੁਹਾਡੇ ਵੱਲੋਂ ਕੋਈ ਮਨ ਦੀ ਗੱਲ, ਕੋਈ ਪਰਸਨਲੀ ਵਿਚਾਰ ਕੋਈ ਸਨਮੁਖ ਰੱਖਣਾ ਹੋਵੇ, ਤੁਸੀਂ ਦੱਸ ਸਕਦੇ ਹੋ।
ਵੇਖੋ ਜੀ ਪੱਤਰਕਾਰ ਜੀ, ਦੋ ਚੀਜ਼ਾਂ ਨੇ ਪੰਜਾਬ ਨੂੰ ਮਾਰਤਾ, ਇੱਕ ਡੁਪਲੀਕੇਸੀ ਨੇ, ਇੱਕ ਆ ਸੋਸ਼ਲ ਮੀਡੀਆ ਜਿਹੜਾ ਆ ਗਿਆ, ਇਹਦੇ ਡੁਪਲੀਕੇਟ ਚੀਜ਼ਾਂ ਵਿਕੀ ਜਾਂਦੀਆਂ ਨੇ, ਤੇ ਦੂਜਾ ਨੰਬਰ ਨਸ਼ਾ।
ਜੀ ਜੀ ਜੀ
ਤੇ ਮੈਂ ਤਾਂ ਸਾਰਿਆਂ ਨੂੰ ਇਹੋ ਭੈਣ ਭਰਾਵਾਂ ਨੂੰ, ਆਪਾਂ ਨੌਜਵਾਨ ਵੀਰਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਵੀਰ ਜੀ ਆਪਣੀ ਜਵਾਨੀ ਤੇ ਆਪਣਾ ਪੰਜਾਬ ਬਚਾ ਲਓ, ਆਪਣੀਆਂ ਨਸਲਾਂ ਖਤਮ ਹੋਣ ਤੋਂ ਬਚਾ ਲਓ।
ਜੀ
ਜਿਹੜੇ ਬੰਦੇ ਜ਼ਿਆਦਾ ਨਸ਼ਾ ਕਰਦੇ ਨੇ, ਅਗਾਂਹ ਬੱਚਾ ਪੈਦਾ ਕਰਨ ਦੇ ਯੋਗ ਵੀ ਨਹੀਂ ਰਹਿੰਦੇ, ਤੇ ਉਹਦੇ ਕਾਰਨ ਜਿਹੜਾ ਵਾ ਪਰ ਇੰਨਾ ਕੁ ਮੁਸ਼ਕਲ ਹੋ ਰਿਹਾ ਵਾ ਕਿ ਅੱਜ ਕੱਲ੍ਹ ਸਪਰਮ ਡੋਨਰ ਬਣ ਗਏ ਜੀ।
ਜੀ ਜੀ
ਤੁਸੀਂ ਦੇਖ ਰਹੇ ਜੋ ਜੋ ਹੈਗਾ ਨੈੱਟ 'ਤੇ ਕੱਢ ਕੇ ਵੇਖੋ, ਸਪਰਮ ਕਿਸੇ ਦੇ ਆ, ਲਾਈ ਕਿਸੇ ਨੂੰ ਜਾਂਦੇ ਆ।
ਜੀ
ਇਹ ਬਹੁਤ ਮਾੜੀ ਗੱਲ ਆ। ਇਸ ਕਰਕੇ ਤੰਦਰੁਸਤ ਰਹੋ, ਕਸਰਤ ਕਰੋ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਓ, ਇਹਨੂੰ ਗੰਦਲਾ ਪੰਜਾਬ ਹੋਣ ਤੋਂ ਬਚਾਈਏ ਆਪਾਂ ਰਲ ਮਿਲ ਕੇ ਸਾਰੇ ਜਾਣੇ।
ਜੀ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਲਈ ਵੀ ਬਹੁਤ ਬਹੁਤ ਧੰਨਵਾਦ ਹੈ।
ਧੰਨਵਾਦ ਮਹਾਰਾਜ ਜੀ, ਆਪ ਜੀ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਵੈਦ ਗੁਰਪ੍ਰੀਤ ਸਿੰਘ ਜੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਜੇਕਰ ਉਹਨਾਂ ਦੇ ਵਿਚਾਰ ਤੁਹਾਨੂੰ ਚੰਗੇ ਲੱਗੇ ਹੋਣ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਉਹਨਾਂ ਦੀਆਂ ਗੱਲਾਂ ਦੇ ਨਾਲ ਸਹਿਮਤ ਜੋ, ਉਹਨਾਂ ਨੇ ਨੰਬਰ ਵੀ ਬੋਲਿਆ, ਜੇਕਰ ਕਿਸੇ ਪ੍ਰਕਾਰ ਦੀ ਸਲਾਹ ਵੀ ਲੈਣੀ ਹੋਵੇ ਤਾਂ ਤੁਸੀਂ ਉਹਨਾਂ ਕੋਲੋਂ ਲੈ ਸਕਦੇ ਹੋ। ਉਹਨਾਂ ਨੇ ਬੜੇ ਵਿਸਥਾਰ ਦੇ ਨਾਲ ਨੌਜਵਾਨਾਂ ਦੇ ਲਈ, ਔਰਤਾਂ ਦੇ ਲਈ, ਬੱਚਿਆਂ ਦੇ ਲਈ ਜਿਹੜੀ ਹੈ ਇੱਕ ਮੈਸੇਜ ਦਿੱਤਾ ਹੈ ਅਤੇ ਪਿਛਲੀਆਂ ਤਿੰਨ ਪੀੜ੍ਹੀਆਂ ਤੋਂ ਜਿਹੜੇ ਨੇ ਉਹ ਲੋਕਾਂ ਦੀ ਸੇਵਾ ਕਰ ਰਹੇ ਨੇ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਿਵੇਂ ਸੋਸ਼ਲ ਮੀਡੀਆ ਤੇ ਨੌਜਵਾਨਾਂ ਨੂੰ ਅਤੇ ਇਨਸਾਨਾਂ ਨੂੰ, ਬਹੁਤ ਸਾਰੇ ਨੌਜਵਾਨਾਂ ਨੂੰ ਅਤੇ ਲੋਕਾਂ ਨੂੰ ਗੁੰਮਰਾਹ ਕਰਕੇ ਕਿਵੇਂ ਜਿਹੜਾ ਹੈ ਉਹ ਸਸਤੀ ਤੋਂ ਸਸਤੀ ਚੀਜ਼, ਉਹ ਵੀ ਕਿ ਰੀਅਲ ਜਿਹੜੀ ਓਰੀਜਨਲ ਨਹੀਂ ਹੁੰਦੀ, ਉਸ ਨੂੰ ਕਿਵੇਂ ਵੇਚਿਆ ਜਾਂਦਾ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼, ਤਰਨਤਾਰਨ।